ਹਾਂਜੀ, ਕੀ ਹਾਲ ਚਾਲ, ਸਵਾਗਤ ਹੈ ਸਾਰਿਆਂ ਦਾ ਆਪਣੇ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਕਹਿੰਦੇ ਅੱਜ ਲੱਗਣੀ ਸੀਗੀ ਆਪਣੇ ਮੋੜ ਤੇ ਛਬੀਲ ਲੱਗੇ ਸੀਗੇ ਲਾਣ। ਭਾਈ ਹੁਣੀ ਸਾਰੇ ਹੁਣੇ ਮੁੰਡੇ ਆਪਣੇ ਹੈਗੇ ਸਾਰੇ। ਚੱਲਦੇ ਆ ਹੁਣ, ਦੇਖਦੇ ਆ ਕੀ ਪ੍ਰੋਗਰਾਮ ਕਰਦੇ ਆ, ਹੁੰਨੇ ਆ ਜਾ ਕੇ ਦੇਖਦੇ, ਪਹਿਲਾਂ ਤਿਆਰੀ ਤੁਰੀ ਕਰਦੇ ਆ, ਫਿਰ ਹੁੰਨੇ ਆ ਰੈਡੀ ਰੂਡੀ, ਫਿਰ ਜਾਵਾਂਗੇ। ਕਹਿੰਦੇ ਸਾਰੇ ਮੁੰਡੇ ਆਏ ਹੋ ਆ, ਬਾਕੀ ਚੱਲਦੇ ਆ, ਦੇਖਦੇ ਆ ਕੀ ਬਣਦਾ। ਲਓ ਜੀ, ਕਹਿੰਦੇ ਮੁੰਡਿਆਂ ਨੇ ਤਿਆਰੀ ਤੁਰੀ ਕਰਤੀ ਸੀ। ਜਸ਼ਨ ਤੂੰ ਯਾਰ ਭਾਈ ਕੱਲਾ ਚੱਕ ਲਵੇਂ ਹੈ, ਦੱਸ ਯਾਰ। ਸਲੈਪਾ YouTube ਤੇ ਪਾਣੀ ਤੇਰੀ ਵੀਡੀਓ ਭਾਈ, ਉਨੇ ਲਾਈਕ ਕਿਸੇ ਹੋਰ ਵੀਡੀਓ ਤੇ ਨਹੀਂ ਆ ਜਿੰਨੇ ਇਹਨਾਂ ਦੀ ਤੇ ਆਏ, ਇਹ ਤੇ ਰਮਨ ਵਾਲੇ ਤੇ। ਜਿੱਤੇ ਕਹਿੰਦਾ ਹੁੰਦਾ, ਕਹਿੰਦਾ ਗਿਆਨ ਨੇ ਮਾਰ ਦੇਣਾ ਤੈਨੂੰ, ਕਹਿੰਦਾ
ਚੋਣ ਨਿਸ਼ਾਨ ਬਾਲਟੀ।
ਚੋਣ ਨਿਸ਼ਾਨ ਬਾਲਟੀ।
ਚੱਲ
ਸਪੀਕਰ ਮੈਨੂੰ ਕਿਹਾ ਹੀ ਨਹੀਂ ਹੱਲੇ ਚੱਕ ਲਿਆ ਨੇ ਦੋ ਮਿੰਟ। ਲਓ ਜੀ, ਲੱਗੇ ਬੰਦੇ ਡੈਕ ਵੀ ਚੱਕ ਲਿਆ ਆ। ਚਾਚਾ ਆਹ ਦੇ ਬੰਦਾ ਕਿਹੜਾ ਆਇਆ, ਕਹਿੰਦੇ ਚਾਂਜੀ ਸਿੰਘ। ਉਹ ਜੀ ਭਾਈ ਹੁਣੀ ਆਏ ਨੇ ਤੇ ਸਾਰੇ ਆ ਰਹੇ ਆ। ਹੱਲੇ ਨਹੀਂ ਸ਼ੁਰੂ ਕੀਤੀ ਨਹੀਂ ਹੱਲੇ, ਪਰ ਪ੍ਰਧਾਨ ਜੀ ਹੁਣੀ ਕਿੱਥੇ ਗਏ? ਮੋਹਨ ਲਾਲ ਜੀ। ਹਟਦਾ ਤਾਂ ਹੈ ਹੀ ਨਹੀਂ ਪੰਗੇ ਲੈਣੋਂ, ਹਟਦਾ ਨਹੀਂ, ਖੌਂਚਣਾ ਚੱਕੀ ਫਿਰਦਾ। ਲੈ ਤਾਂ ਲਿਆ ਦੇ ਆ ਦੇ ਆ ਦੇ ਹਟਦੇ ਹਟਦੇ ਸਾਲੇ, ਆ ਕੰਮ ਨਹੀਂ ਕਰਨਾ। ਚਾਚਾ ਕਹਿ ਯਾਰ, ਕੀ ਕਰੀ ਜਾਂਦੇ?
ਹਾਂ।
ਤੇ ਲਓ ਜੀ, ਬਰਫ ਲੈ ਆਈ ਜੀਤੇ ਹੁਣੀ।
ਹੁਣ ਹੁਣ ਹੁਣ
ਓਏ ਨਾ ਕਰੋ, ਨਾ ਕਰੋ ਏਦਾਂ।
ਕਿਤੇ ਨੈਟ ਚੱਲਦਾ ਆ।
ਇਹ ਲਈ ਜਾਂਦਾ ਐਵੇਂ ਉਦਾਂ ਹੀ, ਕੰਮ ਨਹੀਂ ਕੋਈ ਨੂੰ ਕਾਰਨ। ਜੀਤੇ ਹਟ ਜਾ।
ਮੈਂ ਤੈਨੂੰ ਕੱਲ ਕੁਝ ਕਿਹਾ?
ਓ ਲੈ ਘੱਟ ਉਹ ਵੀ ਹੈ ਨਹੀਂ ਲੈ ਦਾ।
ਮੈਂ ਪੁੱਠਾ ਗੱਲ ਬੋਲਿਆ ਕੱਲ ਸਾਲਾ ਤੈਨੂੰ ਦੱਸਾਂ ਮੈਂ ਖਾਣ ਲਈ ਸੇਵਾ ਕਰਨਾ, ਸੇਵਾ ਕਰ।
ਇਹ ਥੋੜੀ ਲਾਉਣਾ।
ਹਾਂ, ਤੇਰਾ ਲੈ ਮੂਸੇ ਵਾਲਾ ਲਾਉਣਾ।
ਹਟਣਾ ਕਿ ਨਹੀਂ ਹਟਣਾ? ਸਾਲੇ ਪੰਗੇ ਲਈ ਜਾਂਦਾ ਉਹਨਾਂ।
ਆ ਜਾ ਮੂਸੇ ਵਾਲੇ ਦਾ
ਕਰੀ ਜਾਂਦੇ।
ਨਹੀਂ ਲੱਗਦੇ ਯਾਰ।
ਆਹ ਕੰਮ ਨਾ ਕਰਨਾ ਯਾਰ, ਆਹ ਕੰਮ ਨਹੀਂ ਕਰਨਾ ਹੈਗਾ।
ਭਾਈ ਨੇ ਕੰਮ ਸ਼ੁਰੂ ਕਰਤਾ, ਉੱਧਰ ਦੇਖ।
ਲੈ ਤੁਸੀਂ ਤਾਂ ਕੁਝ ਕਰਨਾ ਨਹੀਂ ਭਾਈ, ਉਹਨੇ ਤਾਂ ਕਰਨਾ ਹੀ ਆ।
ਭਾਈ ਜਿੱਦਾਂ ਮਰਜ਼ੀ ਕਰ, ਇਹਦੀ ਨਾ ਸੁਣ ਯਾਰ ਨੂੰ।
ਭਾਜੀ ਇਹਦੀ ਨੀ ਸੁਣਨੀ ਤੂੰ, ਇਹ ਯਾਰ ਬੰਦਾ, ਇਹ ਬੰਦਾ ਭਾਜੀ, ਭਾਈ ਤੂੰ ਇਹਦੀ ਨਹੀਂ ਸੁਣਨੀ ਬਸ, ਇਹਦੀ ਨਹੀਂ ਸੁਣਨੀ ਭਾਈ ਤੂੰ ਬਸ, ਇਹਦੀ ਨਹੀਂ ਸੁਣਨੀ। ਕਰਦਾ ਯਾਰ ਫੜ ਲਿਆ ਭਾਜੀ, ਕਰਦਾ ਹੋਰ ਫੜ ਲਿਆ ਜੀਤੇ।
ਕਿਤੇ ਕਹਾਣੀ ਚੱਕ ਕੇ ਛੱਟੋ ਇੱਥੇ ਪਿਆ।
ਚਸ਼ਬੀਲ ਵਾਲੇ ਚੱਲਣੀ ਬੋਤਲਾਂ ਪਹਿਲੇ ਲੈ ਆਹ ਦੇ ਆ ਲੱਲੇ। ਆ ਨੜੀ ਸਾਫ ਕਰੀ ਜਾਂਦੇ।
ਤੇ ਹੱਥ ਧੋਤੇ ਸੀ। ਉਹ ਭਾਜੀ ਲਓ ਜੀ, ਕਹਿੰਦੇ ਕੰਮ ਹੋ ਗਿਆ ਸ਼ੁਰੂ। ਇਹ ਵੀ ਲੱਗਾ ਸ਼ੁਕਰ ਕੰਮ ਕਰਨੇ ਵੀ, ਸ਼ੁਕਰ ਲੱਗਾ ਇਹ ਵੀ। ਲਓ ਜੀ, ਕੰਮ ਸਿਖਰਾਂ ਦੇ ਆ ਪਹਿਲਾਂ ਚੱਕ ਲੈਂਦੇ। ਲਓ ਜੀ, ਬੰਦਿਆਂ ਨੇ ਸਾਰਿਆਂ ਨੇ ਆਪਣੇ ਆਪਣੀ ਜਗ੍ਹਾ ਲੈ ਲਈ, ਆਪਾਂ ਵੀ ਚੱਕੀਏ ਟਰੇ। ਹੁੰਨੇ ਆ ਮੂਹਰੇ ਤੀਨਾ ਹੀ ਨਹੀਂ।
ਹਾਂਜੀ, ਸੇਵਾ ਕਰਾਈ ਸਾਡੇ ਸੂਰਜ ਕੁਮਾਰ ਸਾਜੀ ਵਾਲੇ ਵੱਲੋਂ। ਜਲ ਛਕ ਕੇ ਵੀਰ ਜੀ। ਸਭਨੇ ਜਗਾਰਾ ਲਾ ਦੇ। ਹਾਂਜੀ, ਜਲ ਛਕ ਕੇ ਵੀਰ ਜੀ, ਜਲ ਛਕ ਕੇ, ਠੰਡਾ ਮਿੱਠਾ ਜਲ ਛਕ ਕੇ।
ਐਨੇ ਕੰਮ ਸੂਤ ਲਾ ਲਿਆ।
ਠੰਡਾ ਮਿੱਠਾ ਜਲ ਛਕ ਕੇ।
ਆ ਮੁੰਡੇ ਲੱਗੇ ਹੋ ਸਾਰੇ। ਆਹ ਦੇਖ, ਤਾਰ ਲੈ ਕੇ ਘੁੰਮੀ ਜਾਂਦਾ ਚਾਰੇ ਪਾਸੇ ਇਹ ਤਾਂ।
ਸਪਾਂਸਰ ਗਿੱਲ ਕਾਈ ਕੱਟੀ ਵਾਲਿਆਂ ਵੱਲੋਂ।
ਆ ਮੈਂ ਦੇਖੋ ਕਿਆ ਕਰੀ ਜਾਂਦਾ ਇਹ।
ਕਾਲੀ ਕੱਟੀ ਵਾਲੇ। ਹਾਂਜੀ, ਸਾਡੇ ਪਿਆਰੇ ਸੂਰਜ ਕੁਮਾਰ ਸਾਜੀ ਵਾਲੇ ਜੀ।
ਬਹਿ ਗਿਆ ਜਾ ਕੇ।
ਸਾਡੇ ਮੰਡਲੀ ਦੇ ਮੁੱਖ ਸੇਵਾਦਾਰ ਧਰਮਪਾਲ ਧੰਮਾ ਜੀ।
ਉਹਨੇ ਖੇਜਣਾ, ਉਹਨੇ ਖੇਜਣਾ, ਉਹਨੇ ਉਹ ਅੱਗੇ ਖਿਜਿਆ ਫਿਰਦਾ। ਆ ਲੈ ਚਾਚਾ, ਤੂੰ ਰੌਲਾ ਪਾਈ ਜਾਂਦਾ ਬੈਠਾ। ਲਓ ਜੀ, ਐ ਕਰਾਉਣੀ ਪੈ ਗਏ। ਇਹਨੂੰ ਪੱਲੇ ਦਿਓ ਚਾਰ ਕੁ ਲੈ ਯਾਰ ਇਹ।
ਇਹਨੂੰ ਕੰਮੇ ਹੈ ਨਹੀਂ ਹੋਰ ਕੋਈ ਨੀ, ਦੇਖ ਲਓ।
ਸਾਰੇ ਛਕ ਜੀ। ਹਾਂਜੀ ਹਾਂਜੀ, ਬੋਲਣਾ ਵੀ ਆਉਣਾ ਜਾ ਕੇ।
ਲੈ ਕਾਲਾ ਕਾਹਨੂੰ ਬੋਲੀ ਜਾਂਦਾ? ਓ ਉਹ ਸਾਈਕਲ ਕਿੱਥੇ ਵਾੜਤਾ ਇਹਨਾਂ ਦਾ? ਇਹ ਵੀ ਪੀਂਦਾ ਰੋਕ ਕੇ ਧੱਕੇ ਨਾਲ ਬੁਲਾਓ। ਹੈ ਜੀਤਾ ਲੱਗਾ ਹੁਣ ਕੁਲਫੀ ਖਿਲਾਣ। ਹੈ ਜੀਤੇ, ਜਿਹੜਾ ਨਹੀਂ ਜਿਹੜਾ ਨਹੀਂ ਵੀ ਰੋਕਦਾ ਧੱਕੇ ਨਾਲ ਰੋਕੋ। ਓਏ ਜਿਹੜਾ ਨਹੀਂ ਵੀ ਰੋਕਦਾ ਧੱਕੇ ਨਾਲ ਰੋਕੋ। Chocolate flavour. ਲਓ ਜੀ ਲੱਗੇ ਹੋ ਮੁੰਡੇ, ਜੀਤਾ ਲੱਗਾ ਤੇ ਕੁਲਫੀ ਖਿਲਾਣ। ਕਹਿੰਦਾ ਪੈਸੇ ਤਾਂ ਮੈਂ ਹੀ ਪੇਟੀਐਮ ਕਰਨੇ।
ਪੈਸੇ ਦਵੋ, ਆ ਜਾਓ।
ਉੱਦੇ ਰੌਲਾ ਪਾਈ ਜਾਂਦਾ, ਨੂੰ ਪਤਾ ਕੁਛ ਲੱਗਦਾ ਨਹੀਂ। ਆਹ ਉਹਦੇ ਕਿਆ ਕਰਦਾ।
ਹਾਂਜੀ ਬਬਲੂ ਭਾਜੀ, ਬੱਲੇ ਭਾਜੀ, ਟਰੇ ਚੱਕ ਲਓ ਇੱਕ ਹੋਰ ਜੀ। ਗੁਰੂ ਚਾਰ ਵਾਲੇ
ਇਹ ਤੇ ਮੈਂ ਕਿੱਥੇ ਪਾ ਮੜੇ।
ਸਾਡੇ ਹਰਦੀਪ ਸਾਗਰ ਜੀ, ਇੰਸਟਾਗ੍ਰਾਮ ਦੇ ਬਹੁਤ ਮਸ਼ਹੂਰ ਕਲਾਕਾਰ।
ਫੋਲੋਵਰ ਕਿੰਨੇ ਆ?
ਛਤਰੀ ਨਾਲੇ ਦੇਖੀ ਆ। ਹਾਂਜੀ, ਸਾਡੇ ਬਾਜੀ ਭਾਈ ਆਲੇ ਬੁਲਾਵੇ ਗਏ।
ਜਿੱਥੇ ਵੀ ਹੋਵੇ ਰੋਡ ਮਾਰਚ ਫੌਜੀ।
ਹਾਂਜੀ ਬਾਬਾ ਜੀ, ਜਲ ਛਕ। ਹਾਂਜੀ ਵੀਰ ਜੀ, ਜਲ ਛਕ ਦੋ ਕਮੇਟੀਆਂ ਰੱਖ ਲਿਆ। ਹਾਂਜੀ, ਫੌਜੀ ਭਾਈ ਨੂੰ ਖਰਬੂਜੇ ਦਿਓ ਜੀ। ਚੱਲ ਸਾਰੀ ਕੱਤੀ ਹੈ ਗਰੁੱਪ ਵਾਲੇ। ਬਾਬਾ ਜੀ, ਗੱਡੀ ਰੋਕ ਕੇ।
ਆ ਜਾਓ ਜੀ ਆ।
ਮੰਗੋ ਦੇ ਨਾਂ ਦਾ ਪਲਾਓ ਇਹਨੂੰ ਇੱਕ ਇਹਨੂੰ।
ਇੱਕ ਮੰਗੋ ਦੇ ਨਾਂ ਦਾ।
ਹਾਂਜੀ।
ਅੱਜ ਬਾਜੀ ਕਿੱਥੇ ਆ ਓਏ? ਪਰ ਬਾਜੀ ਦੀ ਕੱਲ ਪਰਸੋਂ ਆ ਬਹੁਤ ਕਬੂਤਰ ਠੀਕ।
ਸਾਡੇ ਰਿਤੂ ਭਾਈ ਬ੍ਰਹਮੀ ਦੀ ਸੇਵਾ।
ਆ ਜਾ।
ਉਹ ਲੁਕੇ ਗਿਆ, ਲੁਕੇ ਗਿਆ ਉਹ। ਇਹ ਨਹੀਂ ਹਟਦਾ ਅੱਜ।
ਮੋਨਾ ਦਾ ਜੀ ਗੱਲ ਵਾਲੇ ਜੀ।
ਚਾਚਾ ਕਿਆ ਕਰੀ ਜਾਂਦਾ ਇਹ?
ਹਾਂਜੀ, ਮੋਨਾ ਜੈਲਾ, ਮੋਨਾ ਜੈਲਾ।
ਮੇਰੇ ਮੇਰੀ ਗੱਲ ਸੁਣ, ਡੰਡਾ ਦੇਖ ਲੈ ਕਿੱਦਾਂ ਲਾਇਆ ਹੁਣ, ਰੌਲਾ ਨਾ ਪਾ।
ਹਾਂਜੀ, ਮੋਨਾ ਜੈਲਾ ਜਿੰਦਾ ਜੈਲਾ।
ਇੱਥੇ ਲਵਾਇਆ ਕਰੋ ਆਂਦੇ ਆ।
ਲਾ ਲਿਓ, ਲੜ ਪਏ ਲੜ ਪਏ ਲੜ ਪਏ।
ਮੋਨਾ ਜੈਲਾ।
ਉਹਨਾਂ ਕਿਹਾ ਸ਼ਾਮੀ ਆ।
ਹਾਂਜੀ
ਓਏ ਆਹ ਕੌਣ ਆਇਆ?
ਹਾਂਜੀ, ਸਾਡੇ ਭਾਜੀ ਜੀ ਸਾਈਕਲ ਵਾਲੇ
ਲੋ ਜੀ, ਛਬੀਲ ਤੋਂ ਬਾਅਦ ਬ੍ਰਹਮੀ ਆ ਗਈ ਕਹਿੰਦੇ। ਛਬੀਲ ਤੋਂ ਬਾਅਦ ਬ੍ਰਹਮੀ। ਛਬੀਲ ਹਲੇ ਪਈ ਮੇਰੇ ਕਹਿੰਦਾ ਥੋੜੀ ਹੈ ਨਾ।
ਹਾਂਜੀ, ਬ੍ਰਹਮੀ ਵਾਲੇ, ਬ੍ਰਹਮੀ ਬੜੀ ਸਵਾਦ ਬਣਾਈ ਹੈ ਜੀ ਸਾਡੇ ਲੰਬੜਦਾਰ ਜੀ।
ਚਲੋ ਜੀ, ਛਬੀਲ ਖਤਮ, ਲੱਗੀ ਚੱਲਣ ਹਰੀ ਹਰੀ ਹਰੀ।
ਸਾਡੇ ਗੱਲ ਅੰਤਾਲੀ ਗੱਤੀ ਵਾਲੇ ਲੰਬੜਦਾਰ ਜੀ, ਗੱਲ ਅੰਤਾਲੀ ਗੱਤੀ ਵਾਲੇ, ਡੇਢ ਲੱਖ ਦੀ ਸੇਵਾ।
ਐ ਪਾਲਾ ਵੀ ਲੱਗਾ ਹੋਇਆ ਕਹਿੰਦੇ ਸੇਵਾ ਕਰਨ ਹੈ।
ਬਾਲਾ ਜੀ, ਹਾਂਜੀ ਬਾਲਾ ਜੀ, ਸੇਵਾਦਾਰ ਬਾਲਾ ਜੀ, ਗੁਪਤ ਸੇਵਾ। ਮਿੱਠਾ ਚੈੱਕ ਕਰ ਦਿਓ ਸੱਤਵੀਂ ਵਾਰ। ਹਾਂਜੀ, ਬਿਨਾ ਜੀ, ਬਿਨਾ ਜੀ, ਕਾਗਰੀ ਆਂਟੀ।
ਉਰਿਆ ਮੈਂ ਲੈ ਕੇ ਨੀ ਜਾਣਾ, ਉਰਿਆ ਗੱਲ ਸੁਣ। ਹੈ ਮੇਰੇ ਨਾਲ
ਹਾਂਜੀ, ਨਵੀਂ ਲਾਏ ਚੱਲੀ ਆਂਟੀ।
ਲਓ ਵੀ ਚੰਨੀ ਵੀ ਆ ਗਿਆ ਕਹਿੰਦੇ,
ਮੁੰਡਾ ਕੁੜੀ ਨਾਲੋਂ ਸੋਹਣਾ। ਜੱਟ ਅੰਤਾਲੀ ਬੱਤੀ ਵਾਲੇ। ਹਾਂਜੀ, ਬਿੱਲਾ ਭਾਜੀ, ਸੰਜੂ ਭਾਜੀ ਚੰਡੀਗੜ੍ਹ ਵਾਲੇ ਤੇ ਮਹਿੰਗਾ
ਇਹ ਵੀ ਆ ਗਿਆ।
ਇਹ ਵੀ ਆ ਗਿਆ।
ਉਰੇ ਇਧਰ ਓਏ ਆ
ਗੁਰਜੀਤ ਕਮੇਨਾ ਵਾਲਾ।
ਵੀਹ ਰੁਪਈਏ
ਵੀਰ ਮੈਂ।
ਇਹਨੂੰ ਤਿੰਨ ਚਾਰ ਕਲਾਸ ਪੜਾਓ ਇਹਨੂੰ।
ਆ ਛੋਕਰਾ।
ਉਹਦੇ ਸਾਲਾ ਨਿਆਣੇ ਕੁੱਟੀ ਜਾਂਦਾ।
ਹਾਂਜੀ ਵੀਰ ਜੀ, ਓਕੇ। ਹਾਂਜੀ, ਗੱਲ ਅੜਤਾਲੀ ਬੱਤੀ ਵਾਲੇ ਰਮਨਜੀਤ ਦਵਾਈ ਵਾਲੇ, ਬਲਜੀਤ ਰਮਨਜੀਤ ਦਵਾਈ ਵਾਲੇ।
ਉਹ ਆ ਗਿਆ, ਆਟੋ ਆ ਗਿਆ ਓਏ। ਉਹ ਆ ਜਾਓ ਜੀ, ਆ ਜਾਓ, ਗੱਡੀ ਲਾ ਲਓ ਸਾਈਡ ਤੇ।
ਹਾਂਜੀ ਹਾਂਜੀ, ਇਹ ਆ ਗਿਆ, ਆ ਗਿਆ, ਰੋਕ ਰੋਕ ਰੋਕ।
ਹਾਂਜੀ ਵੀਰ ਜੀ, ਜਾ ਸਕੇ ਨੋ ਵਾਲੇ ਵੀਰ ਜੀ ਜਾ ਸਕੇ ਖੈਰ ਤੋਂ। ਓਏ ਭਾਈ ਵੀ ਜਾ ਮੁੱਕਾ ਟੈਂਡਰ ਖੈਰ ਵਾਲਾ। ਹਾਂਜੀ, ਖੈਰ ਚ ਆ ਗਏ। ਸਿਲੰਡਰਾਂ ਦੀ ਅੱਡੀ ਆ ਚੁੱਕੀ ਹੈ। ਜਿਹੜੇ ਸਿਲੰਡਰ ਤੋਂ ਛੱਡੇ ਤੇ ਆ ਕੇ ਬਣਾ ਲਏ। ਹਾਂਜੀ, ਇੱਕ ਸਾਲ ਕਰਦੇ ਆ।
ਹਟ ਜਾ, ਹਟ ਜਾ, ਮੋਣੇ ਦਾ ਪੰਗੇ ਨਾ ਲੈ ਤੂੰ।
ਹਾਂਜੀ, ਪਰਮ ਰਤਨ ਜੀ ਕੈਨੇਡਾ ਤੋਂ, ਪ੍ਰਭ ਰਤਨ ਯੂਕੇ ਤੋਂ। ਉਹ ਬੱਲੇ ਰਾਤ ਜੀ, ਪਰਿਵਾਰ ਰਾਤ ਜੀ,
ਮਗਰ ਮਗਰ ਮਗਰ
ਉਹ ਬੱਲੇ ਸ਼ਾਦੀ ਰਾਮ ਜੀ, ਮੁੱਖ ਸੇਵਾਦਾਰ ਸ਼ਾਦੀ ਰਾਮ ਜੀ।
ਲੇਟ ਪਹੁੰਚੇ।
ਹਾਂਜੀ, ਸ਼ਾਦੀ ਰਾਮ ਜੀ ਆਇਓ। ਸ਼ਾਦੀ ਰਾਮ ਜੀ, ਪ੍ਰਭ ਰਤਨ ਯੂਕੇ। ਹਾਂਜੀ, ਪਰਮ ਰਤਨ ਜੀ ਕੈਨੇਡਾ ਤੋਂ, ਸ਼ਾਦੀ ਰਾਮ ਜੀ, ਸ਼ਾਦੀ ਰਾਮ ਜੀ ਪਹਿਲਾਂ ਤਾਰੀ ਅੱਤੀ ਵਾਲੇ। ਤੂੰ ਸਾਡਾ ਮਨ ਮੋਹਿਆ ਏ, ਹੁਣ ਅਸੀਂ ਵੀ ਤੈਨੂੰ ਮੋਹ ਲੈਣਾ,
ਆ ਸਾਡਾ ਸਿੰਗਰ ਦੇਖ ਲਓ, ਸਵੇਰ ਦਾ ਹਟਦਾ ਹੀ ਨਹੀਂ।
ਖੋ ਲੈਣਾ।
ਰੱਖਿਆ ਨੇ ਹਲੇ ਪਤੀਲੇ ਦੋ ਪਏ ਆ।
ਰਾਹੁਲ ਭਾਜੀ ਭਾਵਾਂ।
ਲਓ ਜੀ, ਕੰਮ ਹੋ ਚੱਲਾ ਬਸ ਹੁਣ ਸਮਾਪਤ। ਪਾਲਾ ਹੋ ਗਿਆ ਗੁੱਸੇ, ਪਾਲਾ ਹੋ ਗਿਆ ਹੈਗਾ ਹੁਣ ਗੁੱਸੇ, ਦੇਖੋ ਬਈ। ਲਓ ਜੀ, ਹੋ ਗਿਆ ਕੰਮ ਸਮਾਪਤ। ਲੱਗੇ ਮੁੰਡੇ ਸਮਾਨ ਸਮੂਨ ਚੱਕਣ। ਆ ਸਵੇਰ ਦਾ ਮੈਕ ਜਾ ਕੇ ਘੁੰਮੀ ਜਾਂਦਾ। ਮਾਈਕ ਸਵੇਰ ਦਾ। ਗਗਨ। ਤੇ ਹਾਂਜੀ ਮੁੰਡਿਓ, ਕੰਮ ਕੁਮ ਨਿਬੜ ਗਿਆ ਸੀ, ਹੋ ਗਿਆ ਸੀ ਵਿਹਲੇ, ਤੇ ਮਿਲਦੇ ਆ ਸਾਰਿਆਂ ਨੂੰ ਅਗਲੀ ਵੀਡੀਓ ਵਿੱਚ। ਤੇ ਬਾਈ ਹੁਣੀ।
ਮਨੀ ਚਲ ਗਿਆ ਨਹੀਂ ਨਾ ਭੈਣ।